Extra Marital Relations ਦੇ ਉੱਤੇ, ਜਿਹੜਾ ਬੜਾ
ਜੀ, ਅੱਜ ਕੱਲ੍ਹ ਬਹੁਤ ਚੱਲਦਾ।
ਕੋਈ ਕੋਈ ਕਿਸੇ ਨੂੰ ਅੱਜ ਕੱਲ੍ਹ ਨਹੀਂ, ਇਹ ਤਾਂ ਬੜਾ ਪੁਰਾਣਾ ਚੱਲਿਆ ਆਉਂਦਾ ਜੀ, ਰਾਜਾ ਮਹਾਰਾਜਿਆਂ ਤੋਂ ਲੈ ਕੇ, ਸਾਡੇ ਜੈਲਦਾਰਾਂ ਤੋਂ ਲੈ ਕੇ, ਵੱਡੇ ਜ਼ਿਮੀਂਦਾਰਾਂ ਤੋਂ ਲੈ ਕੇ ਅਤੇ ਅੱਜ ਵੀ ਹੈ।
ਪੁਰਾਣਾ।
ਠੀਕ ਹੈ। ਔਰ ਉਹ ਜਿਹੜੀ ਅਲਖ ਮੈਂ ਲਿਖੀ, ਪਹਿਲਾਂ ਤਾਂ ਮੈਨੂੰ ਮੈਂ ਮੈਂ ਇਕੱਲੇ ਇਕੱਲੇ ਜਿਹੜੇ ਮੇਰੇ ਬਿਊਰੋਕਰੇਟ ਮਿੱਤਰ ਦੋਸਤੀ ਮੇਰੇ ਜਾਣਕਾਰ ਸੀ, ਉਹਨਾਂ ਨੂੰ ਮੈਂ ਆਪਣੀ ਬੇਬਾਕੀ ਤੋਂ ਬਹੁਤ ਜਾਇਜ਼ ਨਜਾਇਜ਼ ਬਹੁਤ ਫਾਇਦਾ ਲਿਆ।
ਹੂੰ।
ਮੈਂ ਜਾ ਕੇ ਖੁੱਲ੍ਹੇ ਤੌਰ 'ਤੇ ਉਹਨਾਂ ਨਾਲ ਗੱਲਾਂ ਕੀਤੀਆਂ ਔਰ ਉਹਨਾਂ ਨੇ ਬੜੇ ਖੁੱਲ੍ਹ ਕੇ ਜਵਾਬ ਦਿੱਤੇ। ਉਹ ਕਿਤਾਬ ਮੇਰੀ ਪੜ੍ਹਨ ਵਾਲੀ ਹੈ। ਸਾਡੇ ਇੱਕ ਲੇਖਕ ਨੁਮਾ ਆਈ ਏ ਐਸ ਆਫੀਸਰ ਨੇ ਕਿਹਾ ਸੀ, ਉਹ ਹੁਣ ਬੱਸ ਕਰ, ਬੱਸ ਕਰ ਹੁਣ ਤੂੰ। ਅਤੇ ਮੈਂ ਉਹਨੂੰ ਕਿਹਾ ਸੀ, ਭਾਅ ਜੀ ਆਪਣਾ ਤੁਹਾਨੂੰ ਚਿਹਰਾ ਤਾਂ ਨਹੀਂ ਨਜ਼ਰ ਆਇਆ ਕਿਤੇ?
<laughs>